ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਕਹਾਣੀ ਹੈ ਸਾਂਝੀਆਂ ਪੀੜਾਂ। ਮੈਂ ਪਟਿਆਲੇ ਤੋਂ ਗੱਡੀ ਫੜੀ, ਜ਼ਿਆਦਾ ਭੀੜ ਨਹੀਂ ਸੀ। ਮੈਨੂੰ ਲੋਕਾਂ ਦੀਆਂ ਗਤੀਵਿਧੀਆਂ ਨੂੰ ਵੇਂਹਦੇ ਜਾਣਾ ਵਧੀਆ ਲੱਗਦਾ। ਇਕੱਲੀ ਬੇਬੇ ਹੋਣ ਕਰਕੇ ਮੈਂ ਉਹਨਾਂ ਕੋਲ ਬਹਿ ਗਿਆ। ਬਹੁਤ ਪਿਆਰੀ ਜਿਹੀ ਸੂਰਤ ਵਾਲੀ ਬੇਬੇ, "ਕਿਹੜਾ ਟੇਸ਼ਨ ਸੀ ਪੁੱਤ?" ਮੈਨੂੰ ਕਹਿੰਦੀ, "ਪਟਿਆਲਾ।" ਮੈਂ ਕਿਹਾ, ਗੱਡੀ ਚੱਲ ਪਈ, ਡੱਬੇ ਵਿੱਚ ਇੱਕ ਦੋ ਹੋਰ ਸਵਾਰੀਆਂ ਅੱਗੇ ਬੈਠੀਆਂ ਹੋਣਗੀਆਂ, ਮੈਂ ਮਹਿਸੂਸ ਕੀਤਾ, ਪਰ ਮੈਂ ਬੇਬੇ ਕੋਲ ਬੈਠਣ ਨੂੰ ਤਰਜੀਹ ਦਿੱਤੀ। ਗੱਡੀ ਨਾਭੇ ਪਹੁੰਚੀ। ਇੱਕ ਕੁੜੀ ਫੋਨ 'ਤੇ ਕਿਸੇ ਨਾਲ ਬਹਿਸਦੀ ਹੋਈ ਸਾਡੇ ਕੋਲ ਆ ਕੇ ਬਹਿ ਗਈ। "ਮੈਂ ਮਰ ਜੂੰ, ਪਰ ਮੁੜ ਕੇ ਨਹੀਂ ਆਉਂਦੀ। ਤੂੰ ਕੀ ਲੈਣਾ ਤੇਰਾ ਤੇਰੇ ਭਾ ਦਾ, ਢੱਠੇ ਖੂਹ 'ਚ ਜਾਵਾਂ।" ਆਉਂਦਿਆਂ ਹੀ ਡੱਬਾ ਚੱਕ ਦਿੱਤਾ। ਫਿਰ ਗੁੱਸੇ ਵਿੱਚ ਫੋਨ ਕੱਟਿਆ ਤੇ ਬਾਰੀ ਵੱਲ ਮੂੰਹ ਕਰਕੇ ਬੈਠ ਗਈ। ਮੈਂ ਤੇ ਬੇਬੇ ਇੱਕ ਦੂਜੇ ਵੱਲ ਵੇਖੀਏ, ਪਲਾਂ ਵਿੱਚ ਤਾਂ ਅਸੀਂ ਇੱਕੋ ਘਰ ਦੇ ਮੈਂਬਰ ਮਹਿਸੂਸ ਹੋਏ। ਮੈਂ ਤੇ ਬੇਬੇ ਚੁੱਪ ਰਹੇ। ਸਾਡੇ ਵੱਲ ਉਹਨੇ ਮੂੰਹ ਕੀਤਾ। ਮੇਰਾ ਘਰ ਵਾਲਾ ਸੀ ਬੇਬੇ। 6 ਸਾਲ ਹੋ ਗਏ ਵਿਆਹ ਨੂੰ, ਐਨੀ ਕੁੱਟਮਾਰ ਕਰਦਾ, ਦਾਰੂ ਨਾਲ ਡੱਕਿਆ ਰਹੂ, ਰਾਤ ਵੀ ਕੁੱਟਿਆ। ਬੇਬੇ ਨੂੰ ਸੱਟਾਂ ਵਿਖਾਉਣ ਲੱਗ ਪਈ। ਹਾਏ ਕੋਹੜੀ। ਬੇਬੇ ਸੱਟਾਂ ਵੇਖ ਕੇ ਬੋਲੀ, "ਤੂੰ ਪੇਕਿਆਂ ਨੂੰ ਸੱਦ, ਕਿੱਥੇ ਪੇਕੇ ਆ ਤੇਰੇ?" ਪੇਕੇ? ਰੋਣ ਲੱਗ ਪਈ। ਪੇਕੇ ਤਾਂ ਮਾਵਾਂ ਨਾਲ ਹੁੰਦੇ ਆ ਬੇਬੇ, ਪਹਿਲਾਂ ਮਾਂ ਹੁੰਦੀ ਸੀ, ਇੱਕ ਬਾਜ 'ਤੇ ਭੱਜੀ ਆਉਂਦੀ, ਬਾਹਲਾ ਲੜ ਕੇ ਜਾਂਦੀ, ਰੋਂਦੀ ਮੈਨੂੰ ਕਹਿ ਦਿੰਦੀ ਚੱਲ ਘਰ। ਮੈਂ ਮੁੱਕਰ ਜਾਂਦੀ, ਸੋਚਦੀ ਖਬਣੀ ਬੰਦਾ ਬਣ ਹੀ ਜਾਵੇ, ਪਰ ਇਹ ਨਾ ਬਣਿਆ। ਮੈਂ ਤਾਂ ਆਪਦੀ ਮਾਂ ਹੀ ਗਵਾ ਲਈ, ਮੇਰਾ ਗਮ ਲੈ ਗਿਆ ਉਹਨੂੰ। ਕਹਿੰਦੀ ਦੀ ਭੁੱਬ ਨਿਕਲ ਗਈ। ਬੇਬੇ ਤੋਂ ਸਹਾਰੀ ਨਾ ਗਈ, ਗਲ ਲਾ ਲਈ। ਹੁਣ ਭਰਾ ਭਰਜਾਈ ਵੀ ਨਹੀਂ ਆ ਕੇ ਖੜ੍ਹਦੇ, ਪਿਓ ਪਹਿਲਾਂ ਹੀ ਹੈ ਨਹੀਂ ਸੀ, ਤਾਂ ਹੀ ਤਾਂ ਚਾਂਭਲਦਾ, ਪਤਾ ਵੀ ਇਹਦੇ ਮਗਰ ਕੋਈ ਨਹੀਂ। ਫੇਰ ਲੇਰ ਮਾਰੀ, ਬੱਸ ਪੁੱਤ, ਦਿਲ ਨਾ ਹੌਲਾ ਕਰ, ਤੇਰੇ ਅਰਗੀ ਕੱਲੀ ਕਹਿਰੀ ਧੀ ਝੋਲੀ 'ਚ ਪਾ ਬੈਠੀ ਆਂ ਮੈਂ। ਸੁੱਖਾਂ ਲੱਦੀ ਧੀ ਸੀ ਮੇਰੀ, ਮੇਰੀ ਗੱਡੇ ਅਰਗੀ ਸੀ, ਜਦੋਂ ਵਿਆਹ ਕੇ ਤੋਰੀ, ਕਮੂਤਾਂ ਨੇ ਦਿਨਾਂ 'ਚ ਬਾਲਣ ਬਣਾ ਤੀ। ਮੈਨੂੰ ਬਥੇਰਾ ਕਿਹਾ ਕਰੇ ਵੀ ਬੇਬੇ ਕੁੱਟਦਾ, ਮੈਂ ਕਹਿ ਦਿਆ ਕਰਾਂ, ਕੋਈ ਨੀ ਪੁੱਤ, ਕੋਈ ਨੀ ਪੁੱਤ, ਹੋਏ ਤੇਰੇ ਜਵਾਕ, ਫਰਕ ਪੈ ਜੂ। ਮੇਰੇ ਤਾਂ ਸਾਣ ਮਾਰੇ ਗਏ ਜਦੋਂ ਉਹਦੀ ਮਰੀ ਦੀ ਖ਼ਬਰ ਆਈ। ਬੇਬੇ ਵੀ ਫਿੱਸ ਪਈ। ਹੁਣ ਵੀ ਸੁਪਨੇ 'ਚ ਆ ਜਾਂਦੀ ਐ, ਬਥੇਰੀਆਂ ਮਾਫ਼ੀਆਂ ਮੰਗਦੀ ਐ ਵੀ ਧੀਏ, ਮੈਂ ਕਿਉਂ ਨਾ ਸੁਣੀ ਤੇਰੀ। ਦੋਵੇਂ ਫਿਰ ਇੱਕ ਦੂਜੀ ਦੇ ਹੰਝੂ ਪੂੰਝਦੀਆਂ ਰਹੀਆਂ।
ਭੁੱਚੋ ਤੱਕ ਆਉਂਦੇ-ਆਉਂਦੇ ਉਹ ਮਾਵਾਂ ਧੀਆਂ ਸੀ। "ਅਗਲਾ ਟੇਸ਼ਨ ਕਿਹੜਾ ਵੀਰੇ?" "ਬਠਿੰਡਾ।" ਮੈਂ ਕਿਹਾ, "ਕਿੱਥੇ ਜਾਏਂਗੀ?" ਬੇਬੇ ਨੇ ਪੁੱਛਿਆ। "ਪਤਾ ਨਹੀਂ ਬੇਬੇ, ਪੇਕੇ ਜਾਣ ਦਾ ਹੀਹਾ ਨਹੀਂ। ਮੇਰੇ ਨਾਲ ਚੱਲੇਂਗੀ?" "ਮੈਂ ਕੱਲੀ ਰਹਿੰਨੀ ਆਂ ਪੁੱਤ, ਬਹਾਨੇ ਨਾਲ ਮੈਨੂੰ ਮੇਰੀ ਧੀ ਦਾ ਸਾਥ ਮਿਲਜੂ। ਰਹੀ ਗੱਲ ਤੇਰੇ ਸਹੁਰਿਆਂ ਦੀ ਤਾਂ ਐਤਕੀਂ ਤੇਰੀ ਮਾਂ ਚੱਲੂ ਤੇਰੇ ਨਾਲ, ਜਾਂ ਤਾਂ ਬੰਦਾ ਈ ਬਣ ਜੂ ਕਿ ਨਾ।" ਕੁੜੀ ਵੇਖ ਕੇ ਮੁਸਕਰਾ ਪਈ ਤੇ ਉਹਦੀਆਂ ਅੱਖਾਂ ਵਿਚਲੇ ਹੰਝੂ ਹੇਠਾਂ ਗਿਰ ਪਏ। ਉਹ ਮਨ੍ਹਾ ਨਾ ਕਰ ਸਕੀ, ਹਾਮੀ ਭਰ ਦਿੱਤੀ। ਬੇਬੇ ਦੀਆਂ ਅੱਖਾਂ ਵਿੱਚ ਚਮਕ ਸੀ। ਲੱਗਦਾ ਸੀ ਉਹਦੀ ਧੀ ਨੇ ਮਾਫ਼ ਕਰਤਾ ਸੀ। ਮੈਂ ਬੈਠਾ ਸੋਚ ਰਿਹਾ ਸੀ ਕਿ ਜਿਨ੍ਹਾਂ ਦੀ ਪੀੜ ਦੀ ਸਾਂਝ ਹੋਵੇ, ਉਹਨਾਂ ਦੇ ਦਿਲ ਵੀ ਸਾਂਝੇ ਹੁੰਦੇ ਹਨ।